Start.
Okay, ਸੋ ਜਿਹੜਾ ਕੋਈ ਵੀ ਇਹ ਵੀਡੀਓ ਵੇਖਦੇ ਪਿਆ, ਪਲੀਜ਼ ਇਹਨੂੰ ਐਂਡ ਤੱਕ ਵੇਖੇ ਜਰੂਰ ਤੇ ਜੋ ਇਹਨੇ ਐਕਸਪੀਰੀਅੰਸ ਕੀਤਾ ਉਹ ਦੱਸਣਗੇ। So my friend, his his name is Santana Yogi, and why he become yogi, he going to tell you, like, and what he what you got. Can you please explain?
Uh, I've began practicing uh, for a long time now.
Yeah.
First, it was just physical, but then also with my experience uh, with Ginni, uh, I was awakened for the um, spiritual uh, importance of yoga and of singing the mantras.
Okay.
And recently, I had yes, I had this beautiful experience of being very consistent with the Waheguru mantra.
And Waheguru mantra and what you got from from
And
Uh, and can you please explain what you explain me the man- the meaning of like Wa He Guru?
so these are all the earth elements, you know, the sounds of the earth elements of water, air, uh, earth, and fire.
Yeah, okay, yeah. Okay.
And they connect you with the primal energy, I think.
Okay, so I'm gonna explain them in Punjab, like my language, because my people, they they just understand, like you know some people they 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 understand English, but I want to uh, so ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਇਹ ਵੀਰ ਨੇ ਜੋ ਐਕਸਪੀਰੀਅੰਸ ਕੀਤਾ, ਇਹਨੇ ਦੱਸਿਆ ਕਿ ਵਾਹ ਦੀ ਆਵਾਜ਼ ਜਿਹੜੀ ਨਾ, ਅਗਰ ਤੁਸੀਂ ਨੈਟ ਤੇ ਵੀ ਸਰਚ ਕਰੋਗੇ, ਵਾਹ ਵਾਹ ਸ਼ਬਦ ਦੀ ਆਵਾਜ਼ ਆਉਂਦੀ ਆ ਜਦੋਂ ਅਸੀਂ ਪਾਣੀ ਨੂੰ, ਜਿਵੇਂ ਇੱਕ ਜੱਗ ਚੋਂ ਦੂਜੇ ਜੱਗ 'ਚ ਪਾਣੀ ਪਾਈਏ, ਸਮੁੰਦਰ ਲਾਗੇ ਜਾਈਏ, ਮੀਂਹ ਦੀ ਤੇਜ਼ ਆਵਾਜ਼ ਸੁਣੀਏ ਜਾਂ ਪਾਣੀ ਦੀ ਜਿਹੜੀ ਸਾਊਂਡ ਆਫ ਵਾਟਰ ਹੈ ਨਾ, ਦੈਟਸ ਵਾਹ।
Okay.
ਐਂਡ ਜਦੋਂ ਅਸੀਂ ਏਅਰ ਦੀ ਆਵਾਜ਼ ਸੁਣਦੇ ਹਾਂ, ਹਵਾ ਦੀ ਆਵਾਜ਼, ਉਹ ਸਾਊਂਡ ਹੈਗੀ ਹਾ ਦੀ। ਤੇ ਜਦੋਂ ਅਸੀਂ ਧਰਤੀ ਦੀ ਗੂੰਜ ਸੁਣਦੇ ਹਾਂ, ਉਹ ਆਵਾਜ਼ ਹੈਗੀ ਗੂ। ਤੇ ਜਦੋਂ ਅਸੀਂ ਅਗਨੀ ਦੀ ਆਵਾਜ਼ ਸੁਣਦੇ ਹਾਂ, ਉਹ ਹੈਗੀ ਰੂ। ਇਹਨੇ ਬਾਕੀ ਵੀ ਬੜੇ ਬੜੇ ਵਧੀਆ ਐਕਸਪੀਰੀਅੰਸ, ਬੜਾ ਉਹ ਬੜੀ ਲੈਂਦੀ ਹੋਈ ਨਹੀਂ ਹੈ ਵੀਡੀਓ, ਸੋ ਮੈਂ ਛੋਟੇ ਜਿਹੇ ਵਿੱਚ ਕਰਕੇ ਦੱਸਣਾ ਚਾਹੁੰਦਾ ਵਾਂ। ਉਹ ਸਾਡੀ ਧੁੰਨੀ ਦੇ ਵਿੱਚ ਹੁੰਦੀ ਹੈ ਅਗਨੀ ਤੇ ਉਹਦੀ ਆਵਾਜ਼ ਹੁੰਦੀ ਰੂ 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 ਦੀ। ਅਗਰ ਤੁਸੀਂ ਨੈਟ ਤੋਂ ਵੀ ਸਰਚ ਕਰੋਗੇ, ਇਹੋ ਹੀ ਆਏਗੀ। ਤੇ ਜਿਹੜੀ ਅਸੀਂ ਸਾਊਂਡ ਮੁੜ ਕੇ ਜਦੋਂ ਸਾਹ ਲੈਂਦੇ ਆ, ਇਹ ਇਹ ਆ ਜਾਂਦਾ ਸਾਡਾ ਪੰਜਵਾਂ ਐਲੀਮੈਂਟ, ਸਪੇਸ। ਸੋ ਸਾਨੂੰ ਮੇਰੀ ਹੱਥ ਜੋੜ ਕੇ ਬੇਨਤੀ, ਜਿਹੜਾ ਜਿਹੜਾ ਵੀ ਵੀਰ ਹੈ ਵੇਖਦਾ ਵੀਡੀਓ, ਇਹ ਸਾਡੇ ਸਿੱਖ ਪ੍ਰਚਾਰਕਾਂ ਤੱਕ ਵੀ ਦੱਸੇ ਕਿ ਵਾਹਿ ਸਾਨੂੰ ਵੱਧ ਤੋਂ ਵੱਧ ਨਾਮ ਜਪਣ ਵਾਲੇ ਪਾਸੇ ਲਾਓ। ਤੇ ਜੇ ਐਸਜੀਪੀਸੀ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਡੇ ਨਿਸ਼ਾਨ ਸਾਹਿਬਾਂ ਦੇ ਰੰਗ ਰੰਗ ਬਦਲਣ ਨਾਲੋਂ ਜ਼ਿਆਦਾ ਜ਼ਰੂਰੀ ਗਾ ਕਿ ਸਾਡੇ ਬੱਚਿਆਂ ਨੂੰ ਸਿੱਖੀ ਸਿਧਾਂਤ ਵੱਲ ਤਾਂ ਜੋੜਿਆ ਜਾਵੇ ਕਿ ਨਾਮ ਦੇ ਨਾਲ ਜੋੜਿਆ ਜਾਵੇ। ਇਹ ਲੋਕ ਨੇ ਅਸਲ ਯੋਗੀ, ਅਹ ਮਤਲਬ ਇਹਨਾਂ ਦੇ ਪੈਰੀ ਪੈਣਾ ਚਾਹੀਦਾ। ਇਹਨਾਂ ਨੇ ਜੋ ਐਕਸਪੀਰੀਅੰਸ ਕੀਤਾ, ਮਤਲਬ ਵਾਓ, ਜੋ ਅਹ, ਇਹਨੇ ਦੱਸਿਆ ਜਿੱਥੋਂ ਇਹਦੀ ਜਰਨੀ ਸ਼ੁਰੂ ਹੋਈ, ਕਿਉਂਕਿ ਇਹਦੀ ਤਕਰੀਬਨ ਲਾਈਫ ਇਹਨੇ ਆਪਣੀ ਸਮੁੰਦਰ 'ਚ ਕੱਢੀ ਹੈ। ਇਹ ਸਮੁੰਦਰ ਦੇ ਵਿੱਚ ਹੀ ਰਹਿੰਦਾ ਤੇ ਉੱਥੇ ਕਿਤੇ ਫਸ ਗਿਆ ਸੀ। ਕਿਸ ਤਰ੍ਹਾਂ ਇਹਨੂੰ ਵਾਹਿਗੁਰੂ ਨਾਮ, ਮਤਲਬ ਇਹਨੂੰ ਕਿਸੇ ਨੇ ਦੱਸਿਆ ਨਹੀਂ, ਨਾ ਇਹਨੂੰ ਇਹ ਪਤਾ ਸੀਗਾ ਕਿ ਸਿੱਖੀਜ਼ਮ ਤੋਂ, you you never know it's it's belong from the Sikhism, the Waheguru mantra.
Mm-hmm.
ਸੋ ਇਹਨੇ ਇਹਨੂੰ ਵਾਹਿਗੁਰੂ ਕਿੱਥੋਂ ਆਇਆ ਮੰਤਰ, ਕਿੱਥੋਂ ਸਭ ਕੁਝ। ਸੋ ਪਲੀਜ਼ ਮੇਰੀ ਜਿਹੜਾ ਜਿਹੜਾ ਵੀ ਵੀਰ ਇਹ ਵੀਡੀਓ ਵੇਖਦਾ ਵਾ, ਜੇ ਕਿਸੇ ਦੇ ਕੋਈ ਅਪਰੋਚ ਹੁੰਦੀ ਆ ਐਸਜੀਪੀਸੀ ਨੂੰ। ਮਤਲਬ ਅਸੀਂ ਅਸੀਂ ਤੇ ਸਿੱਖ ਆ, ਮੈਂ ਮੇਰੇ ਤੇ ਸਿਰ ਤੇ ਕੇਸ ਵੀ ਨਹੀਂ, ਮਤਲਬ ਅਸੀਂ ਟੁੱਟੇ ਹੋਏ ਆ ਨਾ, ਤੇ ਸਾਨੂੰ ਜੋੜੋ। ਮਤਲਬ ਅ, ਨਿਸ਼ਾਨ ਸਾਹਿਬਾਂ ਦੇ ਰੰਗ ਬਦਲ ਲਏ, ਲੰਗਰ ਲਾ ਲਏ ਜਾਂ ਹੋਰ ਮਤਲਬ ਝਗੜਿਆਂ 'ਚ ਤੋਰ ਦੋ ਜਾਂ ਇੱਧਰ ਤੋਰ ਦੋ ਜਾਂ ਰੈਲੀਆਂ ਕਰਾ ਲਓ, ਇਹ ਚੀਜ਼ਾਂ ਛੱਡ ਕੇ ਜੋ ਬਾਬੇ ਨਾਨਕ ਨੇ ਸ਼ੁਰੂ ਕਰਵਾਇਆ ਸੀ ਉਧਰ ਲਾਓ, ਨਾਮ ਨਾਲ ਜੋੜੋ, ਨਾਮ ਦੇ ਨਾਲ, ਨਾਮ ਦੀ ਸ਼ਕਤੀ ਜੋ ਅ, ਇਹ ਇਹ ਵੀਰ ਹਵਾ 'ਚ ਹਵਾ 'ਚ ਤੈਰਦਾ। ਮਤਲਬ ਮੈਨੂੰ ਅੰ- ਮੈਨੂੰ ਅੰਦਰੋਂ ਜੈਲਸੀ ਹੁੰਦੀ ਸੀ, ਮਤਲਬ ਇਹਦੇ ਸੱਚ ਕੋ- ਇਹ ਸੱਚ ਆ ਕਿ ਮੈਂ ਖੁਸ਼ ਤੇ ਹੋਇਆ, ਪਰ ਜੈਲਸੀ ਵੀ ਹੁੰਦੀ ਕਿ ਮੈਨੂੰ ਕਿਉਂ ਨਹੀਂ ਇਸ ਤਰ੍ਹਾਂ ਆਇਆ। ਪਰ ਅਸੀਂ ਲੋਕ ਤਾਂ ਹੀ ਕਰ ਸਕਦੇ ਨਾ ਜੇ ਇਹਨੂੰ ਇਹਨੂੰ ਐਕਸਪੀਰੀਅੰਸ ਕਰਾਂਗੇ ਤੇ। ਸੋ ਪਲੀਜ਼ ਹੱਥ ਜੋੜ ਕੇ ਬੇਨਤੀ ਆ ਮੇਰੀ, ਅ, ਜਿਹੜਾ ਕੋਈ ਵੀ ਇਹ ਵੀਡੀਓ ਵੇਖਦਾ ਵਾ, ਇਹ ਸਾਡੇ ਅ, ਸਿੱਖ ਪ੍ਰਚਾਰਕਾਂ ਤੱਕ ਜਾਂ ਉ- ਉੱਤੇ ਜਿਹੜੇ ਲੈਵਲ ਤੇ ਜਿਹੜੇ ਬੈਠੇ ਆ, ਜਿਹੜੇ ਜਿਹੜੇ ਲੋਕਾਂ ਨੂੰ ਦੱਸ ਸਕਦੇ ਆ ਤੇ ਜਿਹੜੇ ਸੁਣਦੇ ਆ, ਉਹ ਇਹਨੂੰ ਐਕਸਪੀਰੀਅੰਸ ਕਰਨ ਵੀ। ਤੇ ਇਹ, ਅ, ਇਹਨੂੰ ਵਾਹਿਗੁਰੂ ਮੰਤਰ ਦਾ ਉਚਾਰਨ ਕਿਸ ਤਰ੍ਹਾਂ ਕਰਨਾ, ਹਵਾ ਦੇ ਨਾਲ ਕਰਨਾ। ਫਿਰ ਕਿਸੇ ਦਿਨ ਕੋਈ ਵੀਡੀਓ ਬਣਾਵਾਂਗੇ, ਉਹਦੇ ਉੱਤੇ ਕਰਾਂਗੇ। ਉਸ ਤਰ੍ਹਾਂ ਵੈਸੇ ਵੀ ਚਲੋ ਵੀਡੀਓ ਬੜੀਆਂ ਪਈਆਂ, ਮੈਂ ਤੇ ਐਡਾ ਸਿਆਣਾ ਨਹੀਂਗਾ। ਤੇ ਤੁਸੀਂ ਪਲੀਜ਼ ਕੋਸ਼ਿਸ਼ ਕਰਨੀ ਸਾਰੇ ਜਾਣੇ ਜਿੰਨੇ ਵੀ ਆ, ਨਾਮ ਦੇ ਨਾਲ ਜੁੜਨਾ ਵਾ। ਮਤਲਬ ਅਹ, ਸਾਡੇ ਅਹ, ਦੁਕਾਨਦਾਰੀ ਵੀ ਬਣ ਗਈ ਹੋਈ ਨਾ, ਗੁਰਦੁਆਰਿਆਂ 'ਚ ਗੱਲੇ ਲੱਗੇ ਉਹ ਦੁਕਾਨਦਾਰੀ, ਮੰਦਰਾਂ 'ਚ ਲੱਗੇ ਉਹ ਉਹ ਦੁਕਾਨਦਾਰੀ। ਸੋ ਦੁਕਾਨਦਾਰੀਆਂ ਤੋਂ ਹਟ ਕੇ ਸਾਡਾ ਆਪਣਾ ਵੀ ਕੋਈ ਮਹੱਤਵ ਬਣਦਾ ਕਿ ਅਸੀਂ ਆਪਣੀ ਜ਼ਿੰਦਗੀ ਨੂੰ ਕਿਵੇਂ ਸਵਾਰਨਾ ਵਾ, ਤੇ ਉਹ ਨਾਮ ਨਾਲ ਸਵਾਰਿਆ ਜਾਣਾ ਵਾ। ਸੋ ਮੇਰੇ ਕੋਲੋਂ ਕੋਈ ਮਾੜਾ ਚੰਗਾ ਸ਼ਬਦ ਨਿਕਲਿਆ ਹੋਵੇ, ਮੈਂ ਹੱਥ ਜੋੜ ਕੇ ਉਹਦੀ ਪਹਿਲਾਂ ਹੀ ਸ਼ਮਾ ਮੰਗ ਲੈਂਦਾ, ਮਾਫੀ ਮੰਗ ਲੈਂਦਾ, ਕਿਉਂਕਿ ਨਿਮਾਣੇ ਜਿਹੇ ਹੈਗੇ ਆ, ਅਕਲ ਉਨੀ ਕਾ। ਤੇ ਅਹ, ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਮਹਾਰਾਜ ਕਿਰਪਾ ਕਰੇ। ਅਹ, ਮੈਨੂੰ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋਣ ਡਈ ਆ ਕਿ ਇਹ ਵੀਰ ਨੇ ਜੋ ਐਕਸਪੀਰੀਅੰਸ ਕੀਤਾ ਤੇ ਅਹ, ਪਹਿਲਾਂ ਅਹ, ਮਤਲਬ ਐਨੀਵੇਜ਼, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਜੈਕਾਰ।